ਸਵਾਗਤ ਆ ਕਿਸਾਨ ਵੀਰੋ ਤੁਹਾਡਾ Buta Singh Sidhu channel ਤੇ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਜੀ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਵਿਖੇ। ਜੇਕਰ ਇਸ ਦੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਭੋਡੀਪੁਰਾ, ਭਗਤਾ ਭਾਈ ਕਾ, ਸਮਾਧ ਭਾਈ ਆਦਿ ਇਸ ਦੇ ਆਸ-ਪਾਸ ਦੇ ਪਿੰਡ ਹਨ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਨੇ ਗੱਭਣ ਮੱਝ ਵਿਕਾਊ ਕੀਤੀ ਆ, ਬਹੁਤ ਸੋਹਣੀ ਤੇ ਬਹੁਤ ਸੋਹਣਾ ਢਾਂਚਾ। ਆਓ ਬਾਈ ਜੀ ਨੂੰ ਮਿਲਦੇ ਹਾਂ ਤੇ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ ਦੱਸਿਓ ਜੀ।
ਨਾਮ ਸੁਖਜਿੰਦਰ ਬਾਈ।
ਅੱਛਾ ਬਾਈ ਜੀ, ਆਪਣਾ ਪਿੰਡ ਕਿਹੜਾ ਹੈਗਾ ਜੀ?
ਪਿੰਡ ਆਕਲਕਾ ਜਲਾਲ ਬਾਈ ਜੀ।
ਅੱਛਾ, ਘਰ ਆ ਗਿਆ ਆਪਣਾ ਜੀ ਗੁਰੂ
ਸਿੱਧੂ ਪੱਤੀ ਜੇ। ਬਾਬੇ ਤਰਲੋਚਨ ਦੇ ਗੁਰਦੁਆਰਾ ਸਾਹਿਬ ਕੋਲ।
ਠੀਕ ਹੈ, ਠੀਕ। ਸੋ ਇੱਕ ਗੱਲ ਆਪਾਂ ਹੋਰ ਐਡ ਕਰਦੇ ਹਾਂ ਜੀ। ਸੋ ਇਹ ਬਾਈ ਜੀ ਨੇ ਬਲਦ ਵੀ ਬਹੁਤ ਸ਼ੌਂਕ ਨਾਲ ਸਾਂਭ ਕੇ ਰੱਖਿਆ ਤੇ ਗੱਡੀ ਤੇ ਪੱਠੇ ਲਿਆਉਂਦੇ ਆ। ਜੋ ਇਹ ਵਿਰਸਾ ਆਪਣਾ ਅਲੋਪ ਹੋ ਰਿਹਾ, ਇਹ ਵੀ ਬਾਈ ਜੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਇਸ ਨੂੰ ਸਾਂਭ ਕੇ ਰੱਖਿਆ। ਤੇ ਜਿਹੜੀ ਅੱਜ ਇਹ ਮੱਝ ਆਪਾਂ ਵਿਕਾਊ ਕੀਤੀ ਹੈ ਜੀ, ਇਹ ਘਰ ਦੀ ਆ ਕਿ ਆਪਾਂ ਖਰੀਦੀ ਸੀ?
ਹਾਂ ਬਾਈ, ਘਰ ਦੀ ਝੋਟੀ ਆ ਬਾਈ ਜੀ ਇਹ ਆਪਣੀ।
ਅੱਛਾ, ਹੁਣ ਇਹਨੇ ਕਿਹੜੇ ਸੂਏ ਸੂਣਾ ਜੀ?
ਤੀਜੇ ਸੂਏ ਸੂਣਾ ਬਾਈ ਜੀ।
ਅੱਛਾ, ਕਿੰਨੇ ਕੁ ਦਿਨ ਬਾਕੀ ਆ ਜੀ?
ਦਿਨ ਇਹਦੇ 10 ਕੁ ਦਿਨ ਲੈ ਜੂ ਹਜੇ।
ਠੀਕ ਆ। ਤੇ ਪਿਛਲੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ ਜੀ?
ਪਿਛਲੇ ਸੂਏ 17-18 ਕਿਲੋ ਦੁੱਧ ਦਿੱਤਾ ਬਾਈ ਇਹਨੇ।
ਵੇਖ ਸਕਦੇ ਹੋ ਦਰਸ਼ਕ ਵੀਰੋ, ਇਹ ਬਾਈ ਜੀ ਘਰੇਲੂ ਪਰਿਵਾਰ ਆ ਤੇ ਘਰੇ ਬਹੁਤ ਸੋਹਣੇ ਪਸ਼ੂ ਰੱਖਦੇ ਆ। ਇਹਨਾਂ ਨਗਾਂ ਵਿੱਚੋਂ ਹੀ ਇਹ ਮੱਝ ਬਾਈ ਜੀ ਨੇ ਵਿਕਾਊ ਕੀਤੀ ਆ। ਜਿਸ ਵੀ ਭਰਾ ਨੂੰ ਇਹ ਮੱਝ ਪਸੰਦ ਆਊ, ਇੱਥੇ ਆ ਕੇ ਆਪਣੀ ਤਸੱਲੀ ਤੇ ਖਰੀਦ ਸਕਦਾ। ਹਾਂਜੀ ਬਾਈ ਜੀ, ਤੋਰ ਕੇ ਵਿਖਾਈਏ ਮੱਝ ਆਪਾਂ ਜੀ।
ਹਾਂ, ਦਿਖਾ ਦੇਣੇ ਬਾਈ।
ਸੋ ਸਿੰਗਾਂ ਦੀ ਬਣਾਵਟ, ਮੱਝ ਦਾ ਢਾਂਚਾ ਤੁਸੀਂ ਦੇਖ ਸਕਦੇ ਹੋ ਦਰਸ਼ਕ ਵੀਰੋ, ਤੇ ਤਿਆਰ ਬਹੁਤ ਸੋਹਣੀ ਹੁੰਦੀ ਆਉਂਦੀ ਆ ਤੇ ਬਾਈ ਜੀ ਨੇ ਸਾਂਭ ਸੰਭਾਲ ਵੀ ਬਹੁਤ ਸੋਹਣੀ ਕੀਤੀ ਆ। ਹੋਰ ਕਢਾ ਦਿਓ। ਤੁਸੀਂ ਦੇਖ ਸਕਦੇ ਹੋ ਦਰਸ਼ਕ ਵੀਰੋ, ਮੱਝ ਦੀ ਬਾਈ ਜੀ ਨੇ ਸਾਂਭ ਸੰਭਾਲ ਬਹੁਤ ਸੋਹਣੀ ਕੀਤੀ ਹੈ ਤੇ ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਆ। ਬਾਕੀ ਜਿਸ ਵੀ ਭਰਾ ਨੇ ਖਰੀਦਣੀ ਆ, ਇੱਥੇ ਆ ਕੇ ਤਸੱਲੀ ਤੇ ਆਪਦੀ ਤੇ ਖਰੀਦ ਸਕਦਾ। ਅੱਛਾ ਬਾਈ ਜੀ, ਆਪਣਾ ਰੇਟ ਕੀ ਕਰਦੇ ਆ ਜੀ ਇਹਦਾ?
ਰੇਟ ਬਾਈ ਜੀ ਫੋਨ ਤੇ ਕਰ ਦਿਆਂਗੇ।
ਅੱਛਾ, ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਬਾਈ 99155 88920, 99155 88920।
ਸੋ ਨੰਬਰ ਬਾਈ ਜੀ ਦਾ ਆਪਾਂ ਜੀ ਸਕਰੀਨ ਤੇ ਚਲਾ ਦਿਆਂਗੇ। ਜਿਸ ਵੀ ਭਰਾ ਨੂੰ ਇਹ ਮੱਝ ਪਸੰਦ ਆਊ, ਆਪਣੀ ਤਸੱਲੀ ਤੇ ਖਰੀਦ ਸਕਦਾ ਹੈ। ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।